ਹਾਂਜੀ ਬਾਈ ਮਿੱਤਰੋ, ਸਵਾਗਤ ਹੈ ਜੀ ਤੁਹਾਡਾ ਆਪਣੇ ਵਲੌਗ ਦੇ ਵਿੱਚ। ਅੱਜ ਲੱਗੇ ਹੋਏ ਆ ਨੈੱਟ ਲਾਉਣ ਤੇ ਅੱਧਾ ਕੁ ਨੈੱਟ ਲੱਗ ਗਿਆ, ਦੋ ਕੁ ਸਾਈਡਾਂ ਤੇ ਬੁਣ ਰਹੇ ਆ ਹੁਣ। ਬਸ ਅੱਜ ਕਰ ਦਾਂਗੇ ਇਹਨੂੰ ਕੰਪਲੀਟ ਪੂਰਾ, ਦੇਖਦੇ ਆ ਫਿਰ ਕੀ ਬਣਦਾ ਕੀ ਨਹੀਂ। ਓਕੇ ਹੋ ਜਾਊਗਾ ਅੱਜ ਸਾਰਾ, ਇਹ ਡਨ ਕਰ ਦਿਆਂਗੇ ਕੰਮ ਅੱਜ ਦਾ। ਉਸ ਤੋਂ ਬਾਅਦ ਛੱਡਾਂਗੇ ਇਹਦੇ 'ਚ kabootar, ਧੁੱਪ ਲਵਾਇਆ ਕਰਾਂਗੇ ਕਬੂਤਰਾਂ ਨੂੰ ਤਾਂ ਕਿ kabootar ਆਪਣੇ ਫਿੱਟ ਰਹੇ, ਵਧੀਆ ਹੋ ਜਾਊਗਾ ਐਨ। ਨੈੱਟ ਅੱਜ ਬਾਲਟੀ ਲਾ ਕੇ ਲਾਇਆ ਏ, ਨਹੀਂ ਤਾਂ ਉਹ ਗੱਡਣਾ ਪੈਣਾ ਸੀ ਲੋਹੇ ਦਾ ਪੈਪ ਜਿਹਾ, ਐਵੇਂ ਹੀ ਸਾਰ ਤੇ ਆਪਾਂ ਨੇ।
ਲੋ ਬਈ ਮਿੱਤਰੋ, ਅੱਧਾ ਇੱਧਰ ਸਿਉਂ ਤੇ ਆਪਾਂ ਨੇ ਹੁਣ, ਤੇ ਹੁਣ ਪਹਿਲਾਂ ਕਬੂਤਰਾਂ ਨੂੰ ਜਿੰਦੇ ਖੋਲਦੇ, ਬਾਕੀ ਫੇਰ ਲੱਗਦੇ ਆ। ਅੱਧਾ ਕੁ ਸਿਉਂ ਤੇ ਆ ਹੁਣ ਆਪਾਂ ਨੇ, ਤੇ ਅੱਜ ਬਸ kabootar ਛੱਡ ਦਾਂਗੇ। ਬਸ ਜਿਹੜਾ ਰਹਿ ਗਿਆ ਉਹਨੂੰ ਵੀ ਫਾਈਨਲ ਕਰ ਦਿੰਦੇ ਆ। ਲਓ ਜੀ, ਇਹ ਜਿੰਦਾ ਖੁੱਲ ਗਿਆ ਇੱਕ, ਇੱਧਰ ਵਾਲਾ ਖੋਲ ਕੇ ਇਹਨਾਂ ਨੂੰ ਪਾ ਦਿੰਦੇ ਆ ਦਾਣੇ। ਦਾਣੇ ਪਾ ਕੇ ਫੇਰ ਲੱਗਦੇ ਆ ਨੈੱਟ ਸਿਉਂ ਦੁਬਾਰੇ। ਟਾਈਆਂ ਲਿਆਂਦੀਆਂ ਆਪਾਂ ਨੇ ਬਸ, ਹੁਣ ਟਾਈਆਂ ਮਾਰ ਦਿਆਂਗੇ, ਬਾਕੀ ਫਿਰ ਉਹਦੇ ਨਾਲ ਸਿਉ ਦਾਂਗੇ ਧਾਗੇ ਨਾਲੇ, ਜਿਵੇਂ ਪਹਿਲਾਂ ਸੀਆ ਸੀ। ਤੇ ਲੋ ਬਈ ਹੁਣ ਮਿੱਤਰੋ, ਪਹਿਲਾਂ ਪਾ ਦਿੰਦੇ ਇਹਨਾਂ ਨੂੰ ਦਾਣੇ ਚੋਬਰਾਂ ਨੂੰ, ਕਾਲੇ ਹੋਏ ਪਏ ਖਾਣੇ ਨੂੰ। ਲੋ ਜੀ, ਤੇ ਖਾਣ ਦੋ ਇਹਨਾਂ ਨੂੰ ਦਾਣੇ, ਬੱਚਿਆਂ ਨੂੰ ਦੇ ਦੂੰਗੇ ਚੋਗਾ। ਤੇ ਲੋ ਜੀ, ਬਸ ਓਕੇ ਡਨ ਹੈ ਕੰਮ। ਬੱਚੇ ਬੈਠੇ ਐ, ਇਹਨਾਂ ਨੂੰ ਛੋਲੇ ਲੈ ਕੇ ਆਣੇ ਅੱਜ, ਛੋਲੇ ਭਿਉਂਦੇ ਆ ਇਹਨਾਂ ਨੂੰ, ਲਿਆਵਾਂਗੇ। ਤੇ ਬਾਕੀ ਓਕੇ ਰਿਪੋਰਟ ਆ ਬਾਬਿਓ। ਇੱਧਰ ਖਾ ਰਹੇ ਆ ਦਾਣੇ, ਤੇ ਸੀ ਦੀਏ ਫਿਰ ਤੁਹਾਨੂੰ ਦਿਖਾਉਂਦੇ ਆ। ਬਈ ਮਿੱਤਰੋ, ਖੋਲਦੇ ਆ ਜਾਲ ਚ kabootar ਬੈਠੇ ਆ, ਛਤਰੀ ਲਾਤੀ ਆ, ਇੱਕ ਉੱਡ ਰਿਹਾ ਏ। ਤੇ ਬਾਕੀ ਕਰ ਦਾਣੇ ਹੁਣ ਅੰਦਰ, ਕਿਉਂਕਿ ਬੱਚਾ ਦੇਖ ਕੇ ਆਈ ਜਾਂਦਾ, ਬਾਅਦ ਚ ਖੋਲ ਦਾਂਗੇ ਸ਼ਾਮ ਨੂੰ। ਤੇ ਓਕੇ ਆ ਬਾਬਿਓ ਗੱਲਾਂ ਬਾਤਾਂ। ਤੇ ਜਾਲ ਵਧੀਆ ਲੱਗ ਗਿਆ ਏ ਐਨ ਪੂਰਾ ਟਾਈਟ, ਪੂਰਾ ਖੁੱਲਾ ਡੁੱਲਾ ਹੋ ਗਿਆ ਏ, ਡਨ ਹੈ। ਬਾਕੀ kabootar ਖੋਲਦੇ, ਇਹਨਾਂ ਨੂੰ ਕਰ ਦਿੰਦੇ ਹੁਣ ਅੰਦਰ। ਆਇਓ ਆਇਓ, ਤੇ ਬਸ ਅੰਦਰ ਕਰਕੇ ਤੇ ਸ਼ਾਮ ਨੂੰ ਖੋਲ ਦਾਂਗੇ।
ਲੋ ਬਈ ਮਿੱਤਰੋ, ਇਹਨਾਂ ਨੂੰ ਪਾਤੇ ਆ ਬਦਾਮ ਤੇ ਹੁਣ ਛੱਡਦੇ ਆ ਇਹਨਾਂ ਨੂੰ ਜਾਲ 'ਚ ਤੇ ਖਾ ਲੂੰਗੇ ਦਾਣੇ। ਦਾਣੇ ਪਾਤੇ ਆਪਾਂ ਨੇ ਸਾਰਿਆਂ ਨੂੰ ਇਹ, ਤੇ ਫੜ ਲਈਏ ਪਹਿਲਾਂ ਇਹਨਾਂ ਨੂੰ ਬਾਬਿਓ।
ਬਈ ਮਿੱਤਰੋ, ਪਾਤੇ ਇਹਨਾਂ ਨੂੰ ਦਾਣੇ ਤੇ ਲੱਗ ਗਿਆ kabootar ਦਾਣੇ ਖਾਣ। ਇੱਧਰ ਵੀ ਖਾ ਰਹੇ ਐ ਤੇ ਇੱਧਰ ਵੀ ਖਾ ਰਹੇ ਐ, ਖਾਣ ਦੋ ਇਹਨਾਂ ਨੂੰ ਦਾਣੇ।
ਤੇ ਬਾਕੀ ਓਕੇ ਰਿਪੋਰਟ ਹੈ ਕੰਮ। ਤੇ ਹੁਣ ਚੱਲਦੇ ਆ ਉੱਪਰ। ਉੱਪਰ ਬੱਚੇ ਕੱਢੇ ਹੋਏ ਸੀ ਜਾਲ 'ਚ, ਤੇ ਇੱਧਰੋਂ ਇੱਕ ਬੱਚਾ ਚੱਕ ਕੇ ਛੋਟੇ ਵਾਲਾ ਇਹਨੂੰ ਛੱਡ ਦਿੰਦੇ ਆ ਦੂਸਰੀ ਸਾਈਡ, ਇੱਧਰ ਇੱਧਰ ਦਾਣੇ ਚੁਗ ਲੂਗਾ। ਤੇ ਹੁਣ ਚੱਲਦੇ ਬਾਬੇ ਉੱਪਰ, ਉੱਪਰ ਵਾਲੇ ਕਬੂਤਰਾਂ ਕੋਲ। ਬਾਬੇ ਬੈਠੇ ਸੀ ਛਤਰੀਆਂ ਤੇ, ਤੇ ਬੱਚੇ ਨੀਚੇ ਉਤਰ ਗਏ ਸੀ, ਤੇ ਇਹਨਾਂ ਨੂੰ ਕਰਦੇ ਆ ਬੰਦ, ਦੂਸਰਿਆਂ ਨੂੰ ਦਿੰਦੇ ਆ ਖੋਲ। ਤੇ ਇਹ ਬੈਠੇ ਆ ਦੋਨੋਂ ਭਰਾ, ਤੇ ਕਰਦੇ ਆ ਬਾਬੇ ਇਹਨਾਂ ਨੂੰ ਬੰਦ। ਲੋ ਬਈ ਬਾਬੇ, ਕਰਤੇ ਬੱਚੇ ਬੰਦ। ਤੇ ਇਹ ਕਬੂ ਜੋੜੇ ਦੇ ਹੋ ਗਏ ਸੀ ਅੰਡੇ ਖਰਾਬ, ਬੱਚੇ ਵਿੱਚੇ ਮਰ ਗਏ, ਨਿਕਲੇ ਨਹੀਂ, ਆਪਾਂ ਨੇ ਧਿਆਨ ਦਿਆ ਨਹੀਂ। ਚਲੋ ਕੋਈ ਗੱਲ ਨਹੀਂ। ਤੇ ਬਾਕੀ ਕਰਤੇ ਬੱਚੇ ਬੰਦ, ਇਹਨਾਂ ਨੂੰ ਬਹਿਣ ਦਿਓ। ਹੁਣ ਆਪਾਂ ਦੂਸਰੇ kabootar ਖੋਲ ਦਿੰਦੇ ਦੂਸਰੀ ਸਾਈਡ ਵਾਲੇ, ਉਹ ਬਾਹਰ ਘੁੰਮ ਲੂੰਗੇ ਆਰਾਮ ਤੇ, ਜਿਹਨੂੰ ਬਾਹਰ ਆਉਣਾ ਹੋਊਗਾ ਆ ਜਾਊਗਾ। ਬਾਕੀ ਖੋਲ ਤਾਕੀ ਖੋਲ ਦਿੰਦੇ ਆ ਤੇ ਕੱਢ ਦਿੰਦੇ ਆ ਬਾਹਰ ਇੱਕ ਇੱਕ ਕਰਕੇ। ਤੇ ਲੋ ਜੀ, ਕੱਢ ਦਈਏ ਬਾਬੇ ਬਾਹਰ ਇਹਨਾਂ ਨੂੰ ਸਾਰਿਆਂ ਨੂੰ। ਤੇ ਲੋ ਬਈ ਮਿੱਤਰੋ, ਕੱਢਤੇ ਆ ਸਾਰੇ kabootar ਬਾਹਰ ਧੁੱਪਾਂ 'ਚ, ਬੈਠ ਗਏ ਛਤਰੀਆਂ ਤੇ। ਤੇ ਬਾਕੀ ਇਹ ਫਿਰਦੇ ਆ, ਤੇ ਤਾਕੀ ਦਿੰਦੇ ਆ ਲਾ, ਨਹੀਂ ਇਹਨਾਂ ਨੇ ਅੰਦਰ ਵੜ ਜਾਣਾ। ਲੋ ਜੀ, ਸਾਰੇ kabootar ਆਪਣੇ ਸਾਰੇ ਤਕਰੀਬਨ। ਤੇ ਲੱਗਣ ਦੋ ਅੱਜ ਇਹਨਾਂ ਨੂੰ ਧੁੱਪ ਘੈਂਟ ਜੀ, ਤੇ ਖਾਣ ਦੋ ਧੁੱਪਾਂ ਇਹਨਾਂ ਨੂੰ, ਬਹਿਣ ਦੋ। ਤੇ ਆਪਾਂ ਚੱਲਦੇ ਹਾਂ ਹੁਣ ਨੀਚੇ, ਫਿਰ ਪਾਵਾਂਗੇ ਇਹਨਾਂ ਨੂੰ ਥੋੜੇ ਟਾਈਮ ਤੱਕ ਦਾਣਾ ਪਾਣੀ। ਬੈਠ ਗਏ ਜਾ ਕੇ ਛਤਰੀਆਂ ਤੇ। ਉਹ ਬਈ ਮਿੱਤਰੋ, ਪਾਤੇ ਕਬੂਤਰਾਂ ਨੂੰ ਪਾਣੀ ਦੋਨੋਂ ਸਾਈਡ, ਤੇ ਦਾਣੇ ਵੀ ਪਾਤੇ ਆ, ਪਾਣੀ ਪੂਣੀ ਪਾਤੇ ਆ। ਤੇ ਆਏ ਸੀ kabootar, ਹਲ ਵੀ ਪੀ ਰਹੇ ਆ। ਬਸ ਹੋਰ ਭਰ ਦਾਂਗੇ ਜਿੰਨਾ ਖਾਲੀ ਹੋ ਗਿਆ ਚੱਕਰਾ। ਤੇ ਠੀਕ ਹੈ ਬਾਬੇ, ਨੈਟ ਲਾ ਤੇ ਆਏ, ਐਨ ਵਧੀਆ ਲੱਗ ਗਿਆ ਏ। ਡਨ ਹੈ ਕੰਮ। ਆ ਠੱਲ ਗਿਰ ਗਈ ਬੱਚੇ ਦੀ, ਇੱਕ ਦੀ ਨਿਕਲ ਗਿਆ I think. ਦੇਖਦੇ ਆ ਕਿਹੜੇ ਦੀ ਗਿਰੀ ਹੈ। ਇਹਨਾਂ ਦੇ ਪਾਈਆਂ ਸੀ ਠੱਲਾਂ, ਇਹ ਬੱਚੇ ਦੀ ਗਿਰ ਗਈ ਇਹ। ਹਾਂਜੀ, ਦੋਨਾਂ ਦੀ ਗਿਰ ਗਈ ਇੱਕ ਇੱਕ। ਤੇ ਕੋਈ ਨਹੀਂ, ਹਲੇ ਨਹੀਂ ਪਾਵਾਂਗੇ। ਦੂਸਰੀ ਠੱਲ ਵੀ ਇੱਥੇ ਦੇਖ ਕੇ ਲੱਭ ਕੇ ਰੱਖ ਦਾਂਗੇ, ਬਾਅਦ ਚ ਪਾ ਦਾਂਗੇ। ਤੇ ਠੀਕ ਹੈ ਬਾਬਿਓ, ਮਿਲਦੇ ਹਾਂ ਆਪਾਂ ਆਪਣੀ ਅਗਲੀ ਵੀਡੀਓ ਵਿੱਚ। ਧੰਨਵਾਦ, ਜੁੜੇ ਰਹੋ ਵੀਡੀਓ ਨਾਲ, ਪਿਆਰ ਦਿੰਦੇ ਰਹੋ ਵੀਡੀਓ ਨੂੰ। ਓਕੇ ਜੀ।